श्याम का जन्म उत्सव मनाया जा रहा है, उसमें हम सब बहुत हर्ष से, उल्लास से भाग ले रहे हैं और सब बड़े प्रसन्न हैं क्योंकि आज हमारे बाबा का जन्मदिन है। जैसे कि सबको पता है, समूह श्याम प्रेमियों के द्वारा मन की बात सांवरे के साथ का चतुर्थ कीर्तन कल होने जा रहा है, तो हम सभी श्याम प्रेमियों को बहुत खुशी है उस बात की। आए हम सब मिलकर बाबा का गुणगान करें और बाबा को रिझाएं। हम बहुत खुश हैं, हमारे सबके चेहरों से आपको दिख रहा होगा कि हमें बहुत खुशी है बाबा के जन्मदिन की। हम सब सब मिलकर उस बाबा का जन्म उत्सव मना रहे हैं। बिल्कुल कभी नहीं सोचा था हमारे लिए, इसीलिए तो Moga के लिए और भी ज्यादा खुशी की बात है। बाबा खुद चल के हमारी नगरी में आ रहे हैं।
जय श्री श्याम। सभी को मन की बात सांवरे के साथ करने का हमें उत्साह प्राप्त हुआ है। हम सब श्याम प्रेमी बड़े उत्साह के साथ इस त्योहार को मनाया जाता है। इत- इतनी ज़्यादा खुशी है इस पर्व पर, बुलाएंगे भगवान को बुला रहे हैं। तो कल हमारे भजन कीर्तन होगा और बड़े ही उत्साह के साथ हम सब इसको त्योहार को मना रहे हैं। शोभा यात्रा निकाली जा रही है, हम सब कलश यात्रा कलश लेके जा रहे हैं, जो बाकी निशान लेके जाए जा रहे हैं।
ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
बहुत ज़्यादा खुशी महसूस हो रही है। आप सबको हमारे चेहरे से पता लग रहा है, हम सब बहुत खुश हैं।
मन की बात सांवरे के साथ आज जो हमारा ये प्रोग्राम होने जा रहा है, हमें बहुत खुशी है। हमारे बाबा हमारे साथ है, हमारे दिल में ही है और उसको हम जाहिर कर रहे हैं पूरे शहर के। जी मैं बोलूँ,
आज हमारा Moga श्याममयी हो गया है, हम सब बाबा के रंग में रंग चुके हैं।
पीले रंग में रंग चुके हैं,
रंग में रंग चुके हैं बाबा के रंग।
ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
बहुत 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 खुशी है।
बहुत। बोलो हरे कृष्ण हरे कृष्ण।
जय श्री श्याम, जय श्री श्याम।
ਅੱਜ ਮਨ ਕੀ ਬਾਤ ਸਾਹਮਣੇ ਕੇ ਸਾਥ ਜਿਹੜੀ ਯਾਤਰਾ ਕੱਢੀ ਜਾ ਰਹੀ ਹੈ ਭਾਰਤ ਮਾਤਾ ਮੰਦਿਰ ਤੋਂ, ਤੇ ਸਾਰੇ ਜਿਹੜੇ ਹੈਗੇ ਆ ਸਮੂਹ ਜਿਹੜੀ ਸੰਗਤ ਹੈ ਬਹੁਤ ਖੁਸ਼ ਹੈ, ਦਿਲੋਂ ਪ੍ਰਮਾਤਮਾ ਧੰਨਵਾਦ ਕਰਦਾ।
निशान और बालाजी का निशान बाबा को अर्पण करने जा रहे हैं। जय श्री श्याम।
ਨਗਰੀ ਬਣੀ ਹੋਈ ਹੈ, ਖਾਟੂ ਧਾਮ ਦੀ ਨਗਰੀ ਬਣੀ ਹੋਈ ਹੈ।
बोलो श्याम प्यारे की, बोलो सालासर बालाजी महाराज की जय।
ਮੈਂ ਇਹ ਕਹੂੰਗਾ ਇੱਕੋ ਰੰਗ ਨਹੀਂ, ਇਹ ਬਾਬਾ ਸ਼ਾਮ ਦੇ ਰੰਗ 'ਚ ਰੰਗੇ ਹੋਏ ਆ ਸਾਰੇ, ਸਾਰੇ ਸਾਰੇ ਲੋਕ ਜਿਹੜੇ ਬਾਬੇ ਦੇ ਰੰਗ 'ਚ ਰੰਗੇ ਹੋਏ ਆ। ਮੈਂ ਕਹਿੰਦਾ ਅਤਿਅੰਤ ਖੁਸ਼ੀ ਦਾ ਕੋਈ ਇਹਦਾ ਕੋਈ ਦੱਸ ਨਹੀਂ ਸਕਦੇ ਆਪਾਂ ਕਿੰਨੀ ਖੁਸ਼ੀ ਹੈ, ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ।
करे जय करो वीर बजरंगे।
ਕੀ ਕੀ ਮੈਸੇਜ ਕੀ ਦੇ ਰਹੇ ਹੋ?
ਮੈਸੇਜ ਇਹੀ ਦੇਣਾ ਭਈ ਆਹ ਦੇਖੋ, ਜਿੰਨੇ ਹੁਣ ਖਾਟੂ ਧਾਮ ਜਿਹੜਾ ਕਈ ਨਹੀਂ ਜਾ ਸਕਦਾ, ਉਹ ਇੱਥੇ ਆ ਕੇ ਦੇਖੋ ਖਾਟੂ ਧਾਮ ਬਣਿਆ ਹੋਇਆ। ਮੋਗੇ ਦੀ ਨਗਰੀ ਦੇ ਵਿੱਚ ਖਾਟੂ ਧਾਮ ਹੈ। ਅਸੀਂ ਜਿਵੇਂ ਆਪਾਂ ਉੱਥੋਂ ਦੀ ਨਿਸ਼ਾਨ ਚੱਕ ਕੇ ਜਾਂਦੇ ਹਾਂ, ਇੱਥੋਂ ਚੱਕ ਕੇ ਅਸੀਂ ਨਿਸ਼ਾਨ ਲੈ ਕੇ ਜਾ ਰਹੇ ਹਾਂ ਬਾਬਾ ਜੀ ਦਾ।
ਮਾਨਯੋਗ ਐਸਐਸਐਸ Moga ਦੇ ਹਦਾਇਤਾਂ ਮੁਤਾਬਕ ਟ੍ਰੈਫਿਕ ਦੇ ਚੰਗੇ ਸੁਚਾਰੂ ਪ੍ਰਬੰਧ ਕੀਤੇ ਗਏ ਨੇ, ਜਿਹੜੀਆਂ ਮਤਲਬ ਥਾਪਰ ਚੌਂਕ, ਪ੍ਰਤਾਪ ਚੌਂਕ ਤੇ ਗਾਂਧੀ ਰੋਡ ਟੀ ਪੁਆਇੰਟ ਤੇ, ਸਬਜ਼ੀ ਮੰਡੀ ਟੀ ਪੁਆਇੰਟ ਤੇ ਮੁਲਾਜ਼ਮ ਪੀਸੀਆਰ ਤੇ ਟ੍ਰੈਫਿਕ ਦੇ ਲਾਏ ਗਏ ਨੇ ਤੇ ਸ਼ੋਭਾ ਯਾਤਰਾ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ, ਪ੍ਰੋਬਲਮ, ਟ੍ਰੈਫਿਕ ਵਧੀਆ ਸੰਚਾਲਨ ਚੱਲ ਰਿਹਾ ਤੇ ਟ੍ਰੈਫਿਕ ਨੂੰ ਡਿਵਰਟ ਕੀਤਾ ਜਾ ਰਿਹਾ ਹੈ। ਟ੍ਰੈਫਿਕ ਨੂੰ ਡਿਵਰਟ ਕਰਕੇ ਸਭ ਤੋਂ ਪਹਿਲਾਂ ਅਸੀਂ ਐਂਬੂਲੈਂਸ ਦਿੱਤੀ ਤੇ ਐਂਬੂਲੈਂਸ ਜਲਦੀ, ਮਤਲਬ ਇੱਕ ਦੋ ਮਿੰਟ ਦੇ ਵਿੱਚ ਐਂਬੂਲੈਂਸ ਨੂੰ ਕੱਢ ਕੇ ਬਾਹਰ ਜਲਦੀ ਆਪਣੀ ਸੇਫ ਜਗ੍ਹਾ ਤੇ ਪਹੁੰਚਾ ਦਿੱਤੀ। ਨਹੀਂ, ਪਹਿਲਾਂ ਅਸੀਂ ਦੇਵਰੋ ਹੋਟਲ ਤੋਂ ਮਤਲਬ ਅੰਦਰ ਬਾਗਲੇ ਦੇ ਵਿੱਚ ਡਿਵਰਟ ਕੀਤਾ ਸੀਗਾ ਜੀ। ਹੁਣ ਅਸੀਂ ਇਧਰੋਂ ਥਾਪਰ ਚੌਂਕ ਦੇ ਵਿੱਚੋਂ ਰੇਲਵੇ ਰੋਡ ਨੂੰ ਜਿਹੜਾ ਟ੍ਰੈਫਿਕ ਡਿਵਰਟ ਕੀਤਾ ਤੇ ਸ਼ੋਭਾ ਯਾਤਰਾ ਮੇਨ ਬਾਜ਼ਾਰ ਤੇ ਜਾ ਰਹੀ ਹੈ।
ਅਪੀਲ ਕੀ ਕਰੋਗੇ?
ਅਪੀਲ ਲੋਕਾਂ ਨੂੰ ਇਹ ਕਰਦੇ ਵੀ ਜ਼ਿਆਦਾ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਵਾਸਤੇ ਜਿਹੜੀ ਟ੍ਰੈਫਿਕ ਪੁਲਿਸ ਕੋਈ ਮਤਲਬ ਤੁਹਾਨੂੰ ਕਹਿੰਦੀ ਵੀ ਇੱਧਰ ਹੀ ਟ੍ਰੈਫਿਕ ਡਿਵਰਟ ਕਰੋ, ਸਾਡਾ ਹੁਕਮ ਕਹਿਣਾ ਮੰਨੋ ਤੇ ਜਿਹੜੀਆਂ ਪਾਰਕ ਵਾਲੀਆਂ ਥਾਵਾਂ ਨੇ, ਜਿਵੇਂ ਮੇਨ ਬਾਜ਼ਾਰ ਦੇ ਵਿੱਚ, ਹਸਪਤਾਲ ਦੇ ਵਿੱਚ ਆ, ਦਾਣਾ ਮੰਡੀ ਦੇ ਵਿੱਚ ਆ ਤੇ ਕਮੇਟੀ ਕਰਦਾ, ਉੱਥੇ ਪਾਰਕ ਵਾਲੀ ਜਗ੍ਹਾ ਤੇ ਆਪਣੀ ਵਹੀਕਲ ਲਾਓ।
ਮੈਂ ਕਿਹਾ ਜੀ, ਪੂਰੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਬਾਬੇ ਦਾ ਤਿਉਹਾਰ। ਹਰ ਸਾਲ ਚੌਥੀ ਵਾਰ ਮਨਾ ਰਹੇ ਆ ਪੂਰਾ ਤਗੜੇ ਤਰੀਕੇ ਨਾਲ, ਤੇ ਪੰਜ ਸੌ ਤੋਂ ਕਲਸ਼ ਯਾਤਰਾ ਤੇ ਨਿਸ਼ਾਨ ਯਾਤਰਾ ਜਾਰੀ ਹੋਈ ਹੋਈ ਹੈ, ਮਤਲਬ ਲੋਕ ਜਾ ਰਹੇ ਨੇ। ਅਗਲੇ ਸਾਲ ਇਸ ਤੋਂ ਵੀ ਧੂਮਧਾਮ ਨਾਲ ਮਨਾਵਾਂਗੇ। ਬਾਬੇ ਦਾ ਤਿਉਹਾਰ ਹਮੇਸ਼ਾ ਇਦਾਂ ਮਨਾਉਂਦੇ ਆਏ ਆ ਤੇ ਮਨਾਉਂਦੇ ਰਵਾਂਗੇ ਜਦੋਂ ਤੱਕ ਕਿਸਾਨ ਹੈ।
ਕੀ ਪ੍ਰੋਗਰਾਮ ਰਹੇਗਾ ਜੀ ਅੱਜ ਦਾ?
ਅੱਜ ਬਾਬੇ ਦਾ ਨਿਸ਼ਾਨ ਜਿਹੜਾ ਭਾਰਤ ਮਾਤਾ ਮੰਦਰ ਤੋਂ ਸਟਾਰਟ ਹੋ ਕੇ ਸਾਰੀ ਸਾਰੇ ਬਾਜ਼ਾਰ ਦੇ ਵੱਖ-ਵੱਖ ਥਾਵਾਂ ਦੇ ਵਿੱਚ ਬਾਬੇ ਨੂੰ ਰੱਥ ਤੇ ਬਿਠਾ ਕੇ ਤੇ ਬਾਬੇ ਦਾ ਵਧੀਆ ਸ਼ਿੰਗਾਰ ਕਰਕੇ ਬਾਬੇ ਨੂੰ ਅਸ਼ੀਰ ਬਾਬੇ ਦਾ ਆਸ਼ੀਰਵਾਦ ਸਾਰਿਆਂ ਨੂੰ ਦਿਵਾਵਾਂਗੇ। ਤੇ ਬਾਬੇ ਦਾ ਜਿਹੜਾ ਸਰੂਪ ਹੈ, ਬਾਬੇ ਦਾ ਜਿਹੜਾ ਸ਼ੀਸ਼ ਹੈ, ਅੱਜ ਬਾਬੇ ਦਾ ਜਿਹੜਾ ਸ਼ਿੰਗਾਰ ਹੈ, ਪੂਰਾ Moga ਸ਼ਹਿਰ ਖੜ ਖੜ ਕੇ ਵੇਖੋ, ਬਹੁਤ ਸੁੰਦਰ ਸਜਾਇਆ ਹੈ ਸਾਰਾ ਫੁੱਲਾਂ ਦਾ। ਜਿਹੜੇ ਫੁੱਲ ਹੈ ਕਲਕੱਤੇ ਤੋਂ ਮੰਗਾਏ ਗਏ ਆ।
सौ कलश यात्रा, ढाई सौ कलश यात्रा और ढाई सौ निशान पहली बार Moga के इतिहास में उठ रहा है और ये अति कृपा है। और जो बाबा का इतना सम्मान हम इन लोगों के दिलों के अंदर देख रहे हैं, जो दिल की गहराइयों से, जो दिल को गहराइयों से छू रहे हैं, जो कलाकार आ रहे हैं, उनके अंदर अलग ही उल्लास है और यहाँ के Moga नगरी के अंदर भी अलग ही उल्लास है कि बाबा ने पता नहीं क्या रंग दिखा रहा है, ठीक है, हमारी समझ से बाहर है।